ਇੱਕ ਲੀਗਲ ਐਕਸਪਰਟ ਨੇ ਤੇ ਇਹ ਵੀ ਦੱਸਿਆ ਕਿ ਦਿਨਾਂ ਦੀ ਗਿਣਤੀ ਜਿਹੜੀ ਉਹ ਵੀ ਬੜੀ ਕਸੂਤੀ ਕਰਨ ਜਾ ਰਹੇ ਆ।
ਹੂੰ ਹੂੰ
ਫਰਜ਼ ਕਰੋ ਕਿ ਪੁਲਿਸ ਦਸ ਦਿਨ ਜੇਲ੍ਹ 'ਚ ਛੱਡ ਆਈ ਆ ਬੰਦੇ ਨੂੰ, ਗਿਆਰ੍ਹਵੇਂ ਦਿਨ ਫੇਰ ਲੈ ਆਈ ਆ, ਤਾਂ ਉਹ ਦਸ ਦਿਨ ਗਿਣੇ ਨਹੀਂ ਜਾਣਗੇ ਵਿੱਚ, ਗਿਣਤੀ ਨੱਬੇ ਤੱਕ ਫੇਰ ਸ਼ੁਰੂ ਹੋ ਸਕਦੀ ਹੈ।
ਜੀ ਹੂੰ ਗਿਣਤੀ ਫੇਰ ਇੱਕ ਤੋਂ ਸ਼ੁਰੂ। ਜੀ ਜੀ
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਵਿੱਚੋਂ ਜੋ ਮੈਂ ਤੇ ਆ ਨੁਕਤੇ ਪੜ੍ਹੇ, ਮੈਂ ਤਾਂ ਕੰਬ ਗਿਆ ਕਿ ਕਿਸੇ ਯੂਟਿਊਬਰ ਨੂੰ ਦੇਸ਼ ਧਰੋਹੀ ਬਣਾ ਦੇਣ, ਕਿਸ ਪੱਤਰਕਾਰ ਨੂੰ ਦੇਸ਼ ਧਰੋਹੀ ਬਣਾ ਦੇਣ, ਕਿਉਂਕਿ ਇਹਦੇ 'ਚ ਸਿਕਿਉਰਿਟੀ ਤੋਂ ਲੈ ਕੇ, ਦੇਸ਼ ਦੀ ਪ੍ਰਭੂ ਸੱਤਾ ਤੋਂ ਲੈ ਕੇ, ਏਕਤਾ ਅਖੰਡਤਾ ਤੋਂ ਲੈ ਕੇ, ਜੋ ਫਾਈਨਾਂਸ ਦਾ ਇਹਨਾਂ ਨੇ ਵਿੱਚ ਜੋੜਿਆ ਨਾ, ਇਹ ਕਿਸੇ ਨੂੰ ਵੀ ਵਲੇਟ ਸਕਦੇ ਆ, ਕਿਸੇ ਨੂੰ।
ਜੀ ਹੂੰ ਬਿਲਕੁਲ। ਹੂੰ ਮਤਲਬ ਪ੍ਰਭੂ ਸੱਤਾ ਤੇ ਏਕਤਾ ਅਖੰਡਤਾ ਤੇ ਹੱਕ ਇਕੱਲਾ ਕਾਨੂੰਨ ਦਾ ਹੀ ਰਹਿ ਗਿਆ ਹੁਣ ਫਿਰ।
ਏਕਤਾ ਅਖੰਡਤਾ ਉਹ ਤਾਂ ਹੈਗਾ ਹੀ ਆ, ਸਿਕਿਉਰਿਟੀ ਵੀ, ਸਿਕਿਉਰਿਟੀ ਕਿਸੇ ਨੂੰ ਵੀ ਕਿਹਾ ਜਾ ਸਕਦਾ ਕਿ ਸਾਡੇ ਦੇਸ਼ ਦੀ ਸਿਕਿਉਰਿਟੀ ਵਾਸਤੇ ਖਤਰਾ ਹੈ।
ਜੀ ਜੀ ਹੂੰ ਹੂੰ ਜੀ ਅ, ਇਹਦੇ ਨਾਲ ਹੀ ਜੁੜੇ ਕਮੈਂਟ ਲੈਣੇ ਆ ਜੀ।
ਜੀ ਲਓ ਜੀ ਲਓ,
ਜਟਵੈੜ ਹੋਰਾਂ ਦਾ ਕਮੈਂਟ ਹੈ, ਕਹਿੰਦੇ ਸੱਚ ਹੱਕ ਦੀ ਗੱਲ ਕਰਨ ਵਾਲਾ ਤਾਂ ਅੱਤਵਾਦੀ ਲੱਗਦਾ ਸਰਕਾਰ ਨੂੰ। ਇੱਕ ਥਿੰਕ ਅਬਾਊਟ you ਦਾ ਇਹਨਾਂ ਦਾ ਤੁਸੀਂ ਜਵਾਬ ਵੈਸੇ ਆਲਰੇਡੀ ਦੇ ਚੁੱਕੇ ਹੋ, ਕਹਿੰਦੇ ਕਿ ਪੁਲਿਸ ਰਿਮਾਂਡ ਜਿਹੜੀ ਆ ਉਹ ਪੰਦਰਾਂ ਦਿਨਾਂ ਤੋਂ ਨੱਬੇ ਦਿਨ ਹੋ ਗਈ ਹੈ।
ਨੱਬੇ ਦਿਨ, ਨੱਬੇ ਦਿਨ ਮੈਕਸਿਮਮ, ਅੱਗੇ ਪੰਦਰਾਂ ਦਿਨ ਸੀ।
ਜੀ ਜੀ ਉਹ ਵਧਾਤੀ ਹੈ।
ਤਾਂ ਤੁਸੀਂ ਸੋਚ ਕੇ ਦੇਖੋ ਨਾ, ਇੱਕ ਕੇਸ ਹੈ, ਹੁਣ ਉਹਨਾਂ ਨੇ ਉਸ ਬੰਦੇ ਦੀਆਂ ਚੀਕਾਂ ਕਢਾਉਣੀਆਂ, ਸਰਕਾਰ ਚਾਹੁੰਦੀ ਹੈ, ਚਾਹੇ ਉਹ ਮੋਦੀ ਸਾਹਿਬ ਹੋਣ ਚਾਹੇ ਮਾਨ ਸਾਹਿਬ ਹੋਣ, ਉਹਨਾਂ ਨੇ ਫੜ ਲਿਆ, ਮੇਰੇ ਵਰਗਾ ਚੜ ਗਿਆ ਉਹਨਾਂ ਦੇ ਅੜਿੱਕੇ ਵੀ ਇਹਦੀ ਹੈ ਕੁਝ ਵੀ ਨਹੀਂ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਹੁਣ ਕੋਰਟ ਨੇ ਫੈਸਲਾ ਕਰਨਾ ਹੈ ਨਾ ਕਿ ਜ਼ਮਾਨਤ ਇਹਨੂੰ ਦੇ ਦਈਏ ਤੇ ਬਰੀ ਕਰ ਦਈਏ, ਕੇਸ ਚ ਹੈ ਨਹੀਂਗਾ, ਉਹ ਸਭ ਕੋਰਟ ਤਦੇ ਕਰੇਗੀ ਜਦੋਂ ਆਹ ਝਮੇਲਾ ਮੁੱਕੂਗਾ।
ਜੀ ਜੀ ਹੂੰ ਹੂੰ
ਤਾਂ ਉਹ ਕਹਿਣਗੇ ਕਿ ਨੱਬੇ ਦਿਨ ਇਹਨੂੰ ਨਾ, ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਇਹ ਤੇ ਹੈ ਨਹੀਂ ਕਿ ਪੀਜ਼ਾ ਆਰਡਰ ਕਰ ਲਓ, ਜੂਸ ਪੀ ਲਓ, ਘੁੰਮਣ ਚਲੇ ਜਾਓ, ਉੱਥੇ ਤੇ ਤੁਹਾਨੂੰ ਹੂਰੇ ਹੀ ਵੱਜਣੇ ਆ।
ਜੀ ਹੂੰ ਬਿਲਕੁਲ। ਆਜ਼ਾਦੀ ਖਤਮ ਪਹਿਲੇ ਦਿਨ ਤੋਂ।
ਉੱਥੇ ਬਿਲਕੁਲ ਆਜ਼ਾਦੀ ਕਾਹਦੀ ਹਜ਼ੂਰ, ਆਜ਼ਾਦੀ ਤਾਂ ਉੱਥੇ ਮਤਲਬ ਕਿ ਨੇੜੇ ਨਹੀਂ ਫਟਕਦੀ, ਤਾਂ ਉੱਥੇ ਛਿੱਤਰ ਮਾਰਨਗੇ ਉਹ।
ਜੀ ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ।
ਤੇ ਜਿਹੜੇ ਸਿਆਸਤਦਾਨ ਆ ਉਹ ਕਹਿਣਗੇ ਕਿ ਇਹਨੂੰ ਨੱਬੇ ਦਿਨ ਰੱਖੋ, ਇੱਕ ਵਾਰੀ ਜਚਾ ਕੇ ਇਹਦੀ ਸੇਵਾ ਪਾਣੀ ਕਰੋ।
ਹੂੰ ਹੂੰ
ਪੁਲਿਸ ਨਾ ਵੀ ਕੁੱਟਣਾ ਚਾਹਵੇ, ਜਦੋਂ ਉੱਤੇ ਸਿਆਸਤਦਾਨ ਆ ਉਹ ਉਹ ਕਰਨਗੇ।
ਜੀ
ਅੱਗੇ ਹੋਇਆ ਇਸ ਤਰ੍ਹਾਂ, ਭਾਨਾ ਸਿੱਧੂ ਨੇ ਕਿਸ ਤਰ੍ਹਾਂ ਦੇ ਦੋਸ਼ ਲਾਏ ਸੀ, ਹਾਲਾਂਕਿ ਬਾਅਦ ਦੇ ਵਿੱਚ ਮਾਮਲਾ ਜਿਹੜਾ ਆਇਆ ਗਿਆ ਹੋ ਗਿਆ।
ਜੀ ਜੀ ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਮਤਲਬ ਕਿ ਇਹ ਅੱਛੇ ਦਿਨ ਜਿਹੜੇ ਆ ਉਹ ਆਉਣਗੇ ਹੁਣ ਲੋਕਾਂ ਦੇ।
ਜੀ ਜੀ ਅ, ਸਿਮਰਨਜੀਤ ਕੁਲਰੀਆ ਕਹਿੰਦੇ ਤਿੰਨ ਸੌ ਦੋ ਆਈ ਪੀ ਸੀ ਹੁਣ ਇੱਕ ਸੌ ਤਿੰਨ ਬਣ ਗਈ ਹੈ ਧਾਰਾ।
ਹਾਂਜੀ, ਪਤਾ ਨਹੀਂ ਇੱਕ ਸੌ ਤਿੰਨ ਹੈ ਕਿ ਇੱਕ ਸੌ ਚਾਰ ਹੈ, ਮੈਨੂੰ ਤੇ ਹਾਲੇ ਤੱਕ ਪਤਾ ਨਹੀਂ ਲੱਗ ਰਿਹਾ ਜੀ।
ਨਿਰਮਲ ਜੀ ਨਿਰਮਲ ਸਿੰਘ ਕਹਿੰਦੇ ਚਾਰ ਸੌ ਵੀਹ ਧਾਰਾ ਵੀ ਬਦਲੀ ਗਈ ਆ।
ਹਾਂਜੀ, ਚਾਰ ਸੌ ਵੀਹ ਉਹ ਬਦਲ ਕੇ ਉਹਨਾਂ ਨੇ ਕੋਈ ਹੋਰ ਨਾਮ ਦੇ ਦਿੱਤਾ ਨੰਬਰ।
ਮਨਦੀਪ ਸਿੰਘ ਜੀ ਮਨਦੀਪ ਸਿੰਘ ਬੱਬੂ ਹੋਰਾਂ ਦਾ ਹੈਗਾ ਕਮੈਂਟ, ਕਹਿੰਦੇ ਨਵੇਂ ਕਾਨੂੰਨਾਂ ਦੇ ਤਹਿਤ ਪਹਿਲੀ ਐਫ ਆਈ ਆਰ ਇੱਕ ਰੇਹੜੀ ਵਾਲੇ 'ਤੇ ਦਰਜ ਹੋਈ ਹੈ।
ਆਹ ਦੇਖ ਲਓ, ਰੇਹੜੀ ਵਾਲੇ ਤੇ ਉਹਦੇ ਉੱਤੇ ਇਹਨਾਂ ਨੇ ਉਹ ਦਰਜ ਕਰ ਦਿੱਤੀ ਆ, ਯਾਨੀ ਸੰਕੇਤ ਬੋਣੀ ਜਿਹੜੀ ਆ ਉਹ ਇੱਕ ਗਰੀਬ ਤੋਂ ਕਰ ਦਿੱਤੀ ਆ।
ਜੀ ਹੂੰ ਹੂੰ ਜੀ
ਤੇ ਇਹ ਹੀ ਚੀਜ਼ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਜੋ ਅੰਦੋਲਨਕਾਰੀ ਆ, ਕਿਸਾਨ ਆਗੂ ਆ, ਇਹ ਸਾਰੇ ਫੰਦੇ ਜਾਣਗੇ ਇਹਦੇ 'ਚ।
ਹੂੰ
ਇਹ ਸਾਰੇ ਹੀ ਫੰਦੇ ਜਾਣਗੇ ਇਹਦੇ ਵਿੱਚ।
ਜੀ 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 ਜੀ।
ਕਿਸੇ ਤੇ ਵੀ ਕੋਈ ਸਖਤ ਕਾਨੂੰਨ ਜਿਹੜਾ ਹੈ ਆਸਾਨੀ ਨਾਲ ਲਾਇਆ ਜਾ ਸਕਦਾ, ਕਿਉਂਕਿ ਦੇਖੋ ਗੱਲ ਕੀ ਹੁੰਦੀ ਹੈ ਨਾ ਕਿ ਫੰਡਾਮੈਂਟਲ ਜਿਹੜੇ ਆ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਵੀ ਨਾਗਰਿਕ ਦੇ ਖੋਏ ਨਹੀਂ ਜਾ ਸਕਦੇ।
ਜੀ ਜੀ।
ਸੁਪਰੀਮ ਕੋਰਟ ਇਸੇ ਵਾਸਤੇ ਬੈਠਾ ਹੈ।
ਹੂੰ ਹੂੰ ਹੂੰ।
ਪਰ ਤੁਸੀਂ ਜੇ ਦੇਖੋ ਤਾਂ ਇੱਥੇ ਤਾਂ ਜਿਹੜਾ ਇੱਕ ਰਾਈਟ ਟੂ ਪ੍ਰਾਈਵੇਸੀ ਆ, ਮੁੱਢਲੇ ਤੌਰ ਤੇ ਦੇਖੋਗੇ ਫੰਡਾਮੈਂਟਲ ਚੀਜ਼ ਜਿਹੜੀ ਹੈ ਉਹ ਹੀ ਤਕਰੀਬਨ ਤਕਰੀਬਨ ਖੋਈ ਜਾ ਰਹੀ ਹੈ।
ਹੂੰ। ਜੀ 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 ਜੀ। ਹੂੰ ਹੂੰ ਹੂੰ।
ਮੈਂ ਇਹਦੇ ਵਿੱਚੋਂ ਤਾਂ ਗੱਲ ਕੱਢ ਰਿਹਾ ਸੀਗਾ ਕਿ ਇਹਨਾਂ ਨੇ ਉਹ ਜਿਹੜਾ ਐਕਟ ਲਿਆਂਦਾ ਹੈ ਉਹ ਇਸੇ ਕਰਕੇ ਲਿਆਂਦਾ ਹੈ, ਇਹ WhatsApp ਨੂੰ ਵਾਣੇ ਇਸੇ ਕਰਕੇ ਪਾਈ ਫਿਰਦੇ ਆ ਕਿ ਕੱਲ ਨੂੰ ਸਿਗਨਲ ਹੋਵੇ, ਟੈਲੀਗ੍ਰਾਮ ਹੋਵੇ, ਸਾਰਿਆਂ ਨੇ ਜੇ ਇੱਥੇ ਧੰਦਾ ਕਰਨਾ ਹੈ ਤਾਂ ਉਹਨਾਂ ਨੂੰ ਐਸਾ ਸਿਸਟਮ ਆਜ਼ਾਦ ਕਰਨਾ ਪਏਗਾ, ਐਸਾ ਸਿਸਟਮ ਬਣਾਉਣਾ ਹੀ ਅਪਣਾਉਣਾ ਹੀ ਪਵੇਗਾ ਕਿ ਤੁਸੀਂ ਐਂਡ ਟੂ ਐਂਡ ਇਨਕ੍ਰਿਪਟਡ ਜਿਹਨੂੰ ਕਹਿੰਦੇ ਹੋ ਉਹ ਤੋੜੋ।
ਹੂੰ। ਜੀ। ਹੂੰ। ਜੀ ਜੀ।
ਅੱਛਾ, ਇੱਕ ਚੀਜ਼ ਹੋਰ ਦੱਸ ਦੇਣਾ, ਦਸ ਏਜੰਸੀਆਂ ਨੂੰ ਇਹਨਾਂ ਨੇ ਅਖਤਿਆਰਾਤ ਦਿੱਤੇ ਨੇ, ਦਸ ਏਜੰਸੀਆਂ ਨੂੰ ਉਹ ਮਤਲਬ ਕਿ ਇਸ ਤਰ੍ਹਾਂ ਕਰ ਸਕਦੀਆਂ, ਕਿਸੇ ਦਾ ਵੀ ਮੋਬਾਈਲ, ਕਿਸੇ ਦਾ ਵੀ, ਯਾਨੀ ਸੀ ਬੀ ਆਈ ਤੋਂ ਲੈ ਕੇ ਡੀ ਆਰ ਆਈ ਤੱਕ ਉਹ ਸਾਰੇ ਹੈਗੇ ਨੇ।
ਹੂੰ। ਜੀ ਜੀ। ਹੂੰ।
ਬੜਾ ਸਿਆਪਾ ਪੈਣਾ ਹੈ ਇਹਨਾਂ ਚੀਜ਼ਾਂ ਦਾ, ਬਹੁਤ ਬਹੁਤ ਸਾਰੇ ਪਾਸਿਆਂ ਤੋਂ ਫੌਲਾਦੀ ਸਕੰਜਾ ਆਇਆ ਹੈ ਜਿਹੜਾ ਕੱਸਿਆ ਗਿਆ ਹੈ।
ਮਤਲਬ ਡਰਾ ਲਿਆ ਲੋਕਾਂ ਨੂੰ ਸਾਰੇ ਪਾਸਿਆਂ ਦਾ। ਜੀ ਜੀ। ਮਿੰਟੂ ਜੀ, ਇੱਕ ਅੱਧਾ ਕਮੈਂਟ ਹੋਰ ਲੈਣੇ, ਫਿਰ ਆਪਾਂ ਅੱਗੇ ਵਧਦੇ ਹਾਂ।
ਹਾਂਜੀ ਹਾਂਜੀ ਲਓ ਜੀ,
ਵਿੱਕੀ ਰਾਜ ਕਹਿੰਦੇ ਵੀ ਸੜਕਾਂ ਰੋਕਣਾ, ਰਸਤੇ ਰੋਕਣ ਵਾਲੇ ਕਿਸਾਨਾਂ ਵਾਸਤੇ ਵੀ ਕੋਈ ਕਾਨੂੰਨ ਬਣਿਆ। ਬਲਰਾਮ ਹੋਰੀ ਕਹਿੰਦੇ ਵੀ ਕਾਨੂੰਨ ਬਹੁਤ ਖਤਰਨਾਕ ਹੈ, ਪਰ ਅਫਸੋਸ ਦੀ ਗੱਲ ਹੈ ਕਿ ਵਿਰੋਧ ਨਹੀਂ ਕੋਈ ਹੋਇਆ ਇਹਨਾਂ ਦਾ।
ਪਤਾ ਹੀ ਨਹੀਂ ਲੱਗਿਆ ਲੋਕਾਂ ਨੂੰ ਜ਼ਿਆਦਾਤਰ ਤਾਂ, ਕਿਉਂਕਿ ਜਿਹੜੀ ਵਿਰੋਧੀ ਧਿਰ ਸੀ ਉਹ ਵੀ ਖਾਮੋਸ਼ ਰਹੀ ਹੈ।
ਜੀ। ਹੂੰ ਹੂੰ ਹੂੰ।
ਦੇਖੋ ਗੱਲ ਇਹ ਆ ਕਿ ਸੜਕ ਰੋਕਣ ਦਾ ਜੇ ਤੁਹਾਡੇ ਕੋਲ ਅਧਿਕਾਰ ਹੈ ਤਾਂ ਸੜਕ ਤੇ ਲੰਘਣ ਦਾ ਵੀ ਅਧਿਕਾਰ ਹੈ।
ਬਿਲਕੁਲ।
ਮੇਰੀ ਇਹਨਾਂ ਗੱਲਾਂ ਤੇ ਬਹਿਸ ਹੁੰਦੀ ਹੈ ਕਿਉਂਕਿ ਮੇਰੇ ਦੋਸਤ ਵੀ ਕਿਸਾਨ ਆਗੂ ਆ ਤੇ ਮੈਂ ਤਾਂ ਖੁਦ ਵੀ ਜਾਂਦਾ ਰਿਹਾ ਅੰਦੋਲਨ 'ਚ, ਠੀਕ ਹੈ ਨਾ ਜੀ।
ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ ਜੀ।
ਸੋ ਇਹ ਚੀਜ਼ ਹੁੰਦੀ ਆ ਕਿ ਜੇ ਤੁਹਾਡਾ ਕੋਈ ਹੱਕ ਹੈਗਾ ਕਿ ਤੁਸੀਂ ਕਹਿੰਦੇ ਹੋ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ, ਮੈਂ ਰੋਡ ਬਲੌਕ ਕਰਾਂ, ਤਾਂ ਰੋਡ ਬਲੌਕ ਤੁਸੀਂ ਅਨੰਤ ਕਾਲ ਵਾਸਤੇ ਨਹੀਂ ਕਰ ਸਕਦੇ, ਸਦੀਵੀ ਨਹੀਂ ਕਰ ਸਕਦੇ, ਕਿਉਂਕਿ ਲੰਘਣਾ ਵੀ ਤਾਂ ਮੁੜ ਕੇ ਦੂਸਰੇ ਦਾ ਅਧਿਕਾਰ ਹੈ ਨਾ।
ਹੂੰ। ਹੂੰ। ਜੀ। ਹੂੰ। ਨਹੀਂ ਕਰ ਸਕਦੇ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਲਵਿੰਦਰ ਸਿੰਘ, ਬਿਲਕੁਲ ਜੀ, ਆਵਾਜ਼ ਆਵਾਜ਼ ਚੁੱਕਣ ਵਾਸਤੇ ਹੁਣ ਤੱਕ ਖੈਰ ਪੈਸਿਆਂ ਨਾਲ ਵੀ ਕੋਈ ਮਸਲਾ ਨਹੀਂ ਹੱਲ ਹੋਇਆ ਕਰਨਾ, ਜਿਹੜੇ ਤਰ੍ਹਾਂ ਦੇ ਕਾਨੂੰਨ ਬਣ ਰਹੇ ਆ।
ਬਹੁਤ ਜ਼ਿਆਦਾ ਨਹੀਂ, ਇਹਦੇ ਵਿੱਚ ਪੈਸਾ ਧੇਲਾ ਸਗੋਂ ਜ਼ਿਆਦਾ ਚੱਲੇਗਾ, ਕਿਉਂਕਿ ਦੇਖੋ ਇਹਦੇ ਵਿੱਚ ਪੁਲਿਸ ਕੋਲ ਸ਼ਕਤੀਆਂ ਜ਼ਿਆਦੀਆਂ ਆ ਜਾਣਗੀਆਂ।
ਜੀ ਜੀ। ਹੂੰ
ਉਹ ਤੁਹਾਨੂੰ ਕਹਿਣਗੇ ਕਿ ਹਾਂ ਬਈ ਕਰੀਏ ਕੰਮ, ਕਿਉਂਕਿ ਅੱਖਰ ਹੀ ਲਿਖਣੇ ਨੇ ਨਾ।
ਹੂੰ। ਮੁੜ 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 ਕੇ ਉੱਥੇ ਹੀ ਹਨਾ, ਜਿਵੇਂ ਕਹਿੰਦੇ ਅੰਨੀ ਪੀਂਦੀ।
ਹਾਂਜੀ, ਸੋ ਕਰਪਸ਼ਨ ਵੀ ਵਧੇਗੀ, ਵਰਕਲੋਡ ਵੀ ਵਧੇਗਾ, ਕਨਫਿਊਜ਼ਨ ਵੀ ਵਧੇਗੀ।
ਹੂੰ।
ਸਾਨੂੰ ਪਤਾ ਨਾ ਅਦਾਲਤਾਂ ਦੇ ਵਿੱਚ ਕੀ ਹਾਲ ਹੈ।
ਜੀ ਜੀ ਜੀ।
ਮੈਂ ਕਹਿੰਦਾ, ਆਪਾਂ ਕਹਿੰਦੇ ਆ ਨਾ, ਗਾਲਾਂ ਕੱਢਦੇ ਆ ਜੱਜਾਂ ਨੂੰ, ਵਕੀਲਾਂ ਨੂੰ, ਬਾਈ ਇਹਨਾਂ ਦਾ ਕੰਮ ਜਾ ਕੇ ਦੇਖਿਓ, ਇੱਕ ਜੱਜ ਕੋਲ ਕਿੰਨੇ ਕਿੰਨੇ ਮੁਕੱਦਮੇ ਆ ਯਾਰ।
ਹੂੰ ਹੂੰ। ਜੀ ਜੀ। ਬਿਲਕੁਲ ਬਿਲਕੁਲ।
ਇੰਡੀਆ ਵਰਗੇ ਮੁਲਕ 'ਚ ਕਰੋੜਾਂ ਦੀ ਤਾਦਾਦ ਜਿਹੜੀ ਹੈ, ਮੈਨੂੰ ਲੱਗਦਾ ਸਾਢੇ ਚਾਰ ਕਰੋੜ ਦੇ ਕਰੀਬ ਮੁਕੱਦਮੇ ਪੈਂਡਿੰਗ ਪਏ ਨੇ।
ਜੀ
ਨਾਲ ਉਹ ਹੋ ਗਏ, ਨਾਲ ਨਵੇਂ ਨਵੇਂ ਕਾਨੂੰਨ ਦੇ ਤਹਿਤ ਵੀ ਆ ਗਏ, ਤਾਂ ਉਹ ਨਜਿੱਠਣੇ ਬਹੁਤ।
ਜੀ।
ਅੱਛਾ, ਹੁਣ ਇਹ ਰਾਤੋਂ ਰਾਤ ਠੀਕ ਨਹੀਂ ਹੋਣਾ।
ਹੂੰ।
ਨੋਟਬੰਦੀ ਜਿਵੇਂ ਕਰਤੀ ਇਹਨਾਂ ਨੇ, ਨੋਟਬੰਦੀ ਤਾਂ ਮੰਨ ਲਓ ਕਿ ਕੋਈ ਤਿੰਨ ਕੁ ਮਹੀਨਿਆਂ ਬਾਅਦ ਥੋੜਾ ਜਿਹਾ ਆਪਾਂ ਨੂੰ ਸਾਹ ਆਉਣਾ ਸ਼ੁਰੂ ਹੋ ਗਿਆ ਸੀ, ਹਨਾ।
ਜੀ। ਹੂੰ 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 ਜੀ।
ਤਾਂ ਪਰ ਇਹ ਅਸਰ ਜਿਹੜਾ ਹੈ ਨਾ, ਇਹ ਦਸ ਸਾਲ ਜਾਊਗਾ, ਕਿਉਂਕਿ ਤੁਸੀਂ ਦੇਖੋ ਅੱਜ ਜੇ ਰੇਹੜੀ ਵਾਲੇ ਤੇ ਮੁਕੱਦਮਾ ਦਰਜ ਕੀਤਾ ਗਿਆ, ਉਹ ਸੁਪਰੀਮ ਕੋਰਟ ਤੱਕ ਪੁੱਜਦਿਆਂ ਪੁੱਜਦਿਆਂ ਦਸ ਸਾਲ ਵੀ ਲੈ ਸਕਦਾ ਹੈ, ਅੱਠ ਦਸ ਸਾਲ ਦਾ ਪ੍ਰੋਸੀਜਰ ਵੀ ਹੋ ਸਕਦਾ ਹੈ।
ਬਿਲਕੁਲ। ਹੂੰ। ਲੈ ਸਕਦਾ, ਬਿਲਕੁਲ।
ਸੋ ਜੀ ਜੀ
ਵੈਸੇ ਵੀ ਤਿੰਨ ਮਹੀਨੇ ਲੰਬਾ ਕਰਤਾ ਕੰਮ ਤੇ ਕਦੋਂ ਕੇਸ ਨਿਬੜੇ, ਹਨਾ।
ਜੀ ਜੀ ਹਾਂਜੀ ਹਾਂਜੀ ਜੀ ਜੀ
ਚਲੋ ਜੀ, ਅਗਲੀ ਖਬਰ ਵੱਲ ਆਪਾਂ ਵਧਦੇ ਹਾਂ। ਮਿੰਟੂ ਜੀ, ਸਰਕਾਰਾਂ ਦਾ ਜਲੂਸ ਨਿਕਲਿਆ ਹੀ ਹੋਇਆ, ਇਹ ਤਾਂ ਕੋਈ ਸ਼ੱਕ ਨਹੀਂ ਇਸ ਗੱਲ 'ਚ।
ਜੀ।
ਤੇ ਆਟਾ ਦਾਲ ਸਕੀਮ ਵਾਲੀ ਵੀ ਖਬਰ ਆਈ ਹੈ, ਉਹ ਕਦੇ ਬੰਦ ਹੋ ਗਈ, ਕਦੇ ਚੱਲ ਪਈ, ਵਿਚਾਰੀ ਸਾਹ ਜੇ ਭਰਦੀ ਹੈ,
ਨਹੀਂ, ਦਾਲ ਤੇ ਪਹਿਲਾਂ ਹੀ ਬੰਦ ਹੋ ਗਈ ਸੀ, ਦਾਲ ਤੇ ਹੁਣ ਆਮ ਬੰਦੇ ਲਈ ਬੰਦ ਹੋ ਗਈ ਆ।
ਬੰਦ ਹੋ ਗਈ ਹੈ
ਦਾਲ ਜਿਹੜੀ ਮਰਜ਼ੀ ਪੁੱਛ ਲਓ ਤੇ ਉਹ ਘਰਦੇ ਕਹਿੰਦੇ ਵੀ ਆ ਫਲਾਣੀ ਡੇਢ ਸੌ ਨੂੰ ਆ, ਦੋ ਸੌ ਨੂੰ ਆ, ਢਾਈ ਸੌ ਨੂੰ, ਇਹ ਤਾਂ ਸ਼ੂਕਦੀ ਗਈ ਦਾਲ।
ਜੀ। ਹੂੰ ਜੀ ਜੀ। ਤੇ ਹੁਣ ਆਟੇ ਨੂੰ ਲੈ ਕੇ ਵੀ ਕਹਿੰਦੇ ਕੋਈ ਮਾੜਾ ਮੋਟਾ ਇਹਨਾਂ ਨੇ ਕਰਿਆ ਚੇਂਜ ਚੂੰਜ।
ਆਂਦੇ ਹੁੰਦੇ ਸੀ ਦਾਲ ਰੋਟੀ ਘਰ ਦੀ। ਦੇਖੋ, ਆਟੇ ਨੇ ਇਹਨਾਂ ਨੂੰ ਘਾਟੇ ਦਿੱਤੇ।
ਹੂੰ।
ਇਹਨਾਂ ਨੇ ਕੀ ਕੀਤਾ ਸੀਗਾ ਕਿ ਆਟਾ ਘਰ ਘਰ ਪਹੁੰਚਾਉਣ ਦਾ ਐਲਾਨ ਕਰ ਦਿੱਤਾ।
ਜੀ ਜੀ।
ਉਹ ਦੋ ਕੁ ਲਿਫਾਫੇ ਫੜ ਕੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਘਰ 'ਚ ਵੀ ਇੱਕ 'ਚ ਵੜੇ ਫਿਰਦੇ ਸੀਗੇ, ਫੋਟੋ ਹੋ ਗਈ।
ਹੂੰ। ਜੀ।
ਫਿਰ ਇਹਨਾਂ ਨੇ ਨਾਲ ਰੱਖ ਲੈ ਕੰਪਨੀਆਂ ਕੁਛ ਹਾਇਰ ਕੀਤੀਆਂ, ਮਤਲਬ ਕਿ ਫਜ਼ੂਲ।
ਹੂੰ।
ਹੁਣ ਹੁਣ ਦੇਖੋ, ਲੁੱਕ ਕੇ ਇਹਨਾਂ ਨੇ ਇਹ ਕੰਮ ਕੀਤਾ, ਸ਼ਰੇਆਮ ਨਹੀਂ।
ਜੀ।
ਇਹਨਾਂ ਨੇ ਐਸਾ ਕੰਮ ਵਿੱਢ ਲਿਆ ਜਿਹੜਾ ਲੋਕਾਂ ਦੀ ਮੰਗ ਨਹੀਂ ਸੀ।
ਹੂੰ। ਜੀ ਜੀ।
ਕਿਸੇ ਨੇ ਕਿਹਾ ਕਿ ਸਾਡੇ ਘਰੇ ਆਟਾ ਪਹੁੰਚਾਓ?
ਹੂੰ।
ਅਗਲੇ ਕਹਿੰਦੇ ਮੌਜ ਬਣੀ ਆ ਯਾਰ, ਕਾਰ ਵੀ ਹੈਗੀ ਆ, ਉੱਥੋਂ ਚੱਕ ਕੇ ਤੇ ਗੱਟਾ ਵਿੱਚ ਵੀ ਰੱਖ ਲਿਆਉਣੇ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਦਾਣ, ਅੱਛਾ ਦਾਣੇ ਫਿਰ ਅਗਲਾ ਡੰਗਰ ਨੂੰ ਪਾਵੇ, ਆਪ ਖਾਵੇ ਉਹਦੀ, ਕਿਉਂਕਿ ਡੰਗਰਾਂ ਨੂੰ ਵੀ ਕਣਕ ਪੈਂਦੀ ਜੇ।
ਹੂੰ। ਉਹਦੀ ਬਿਲਕੁਲ ਪੈਂਦੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇਹ ਸੱਚ ਹੈ, ਹਕੀਕਤ ਹੈ, ਕਿਉਂਕਿ ਮੈਂ ਵੀ ਤੇ ਇੱਥੇ ਹੀ ਰਹਿਣਾ, ਪਿੰਡਾਂ 'ਚ ਹੀ ਰਹਿਣਾ।
ਵੱਧ ਖਾ ਜਾਂਦੇ ਡੰਗਰ, ਡੰਗਰ ਬੰਦਿਆਂ ਤੋਂ ਵੱਧ ਖਾ ਜਾਂਦੇ
ਹਾਂਜੀ ਹਾਂਜੀ ਹਾਂਜੀ, ਡੰਗਰਾਂ ਨੂੰ ਵੀ ਕਣਕ ਪੈਂਦੀ ਹੈ, ਦਾਣੇ ਪੈਂਦੇ ਆ।
ਜੀ। ਹੂੰ
ਤਾਂ ਬਈ ਅਗਲੇ ਦੀ ਮਰਜ਼ੀ ਆ। ਹੁਣ ਜੇ ਉਹਦੇ ਕੋਲ ਆਪਣੀ ਰੱਖੀ ਹੋਈ ਕਣਕ ਹੈਗੀ ਆ ਤੇ ਜਿਹੜੀ ਉਹ ਪਾਸਿਓਂ ਮਿਲੀ ਆ, ਉਹ ਕਹਿੰਦਾ ਚਲ ਹੋਰ ਨਹੀਂ ਤੇ ਡੰਗਰਾਂ ਦਾ ਕੋਈ ਸਰੇਗਾ, ਉਹਨਾਂ ਦੇ ਪੇਟ 'ਚ ਜਾਏਗਾ।
ਹੂੰ ਹੂੰ ਜੀ। ਹੂੰ। ਸਹੀ ਹੈ, ਸਹੀ ਹੈ, ਸਹੀ ਹੈ ਜੀ।
ਅੱਛਾ, ਕਿਸੇ ਨੇ ਮੰਗ ਨਹੀਂ ਕੀਤੀ ਹੈ, ਕਹਿੰਦੇ ਜੇ ਆਪਾਂ ਘਰ ਘਰ ਤੁਹਾਨੂੰ ਆਟਾ ਬਣਾ ਕੇ ਦੇਵਾਂਗੇ, ਰੇੜਕਾ ਪਿਆ ਰਿਹਾ।
ਹੂੰ। ਜੀ।
ਉਸ ਤੋਂ ਪਹਿਲਾਂ ਇਹਨਾਂ ਨੇ ਦਸ ਲੱਖ ਕਾਰਡ ਕੱਟ ਦਿੱਤਾ।
ਹੂੰ।
ਫਿਰ ਜਦੋਂ ਵੋਟਾਂ ਨੇੜੇ, ਇੱਕ ਤੇ ਇਹਨਾਂ ਨੂੰ ਨਾ ਮਤਲਬ ਕਿ ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਪਿੰਡ ਦੇ ਕੋਲ ਆਏ ਤੇ ਪੌਲੇ ਜਿਹੜੇ ਹੱਥ 'ਚ ਫੜ ਲਏ, ਉਹਦੇ ਭੱਜਣਾ ਸਟਾਰਟ ਕਰ ਦਿੰਦੇ ਆ।
ਹੂੰ। ਜੀ ਜੀ।